ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਲੱਗੇ ਸੀਗੇ ਜੀ ਰਸੋਈ ਸਾਫ਼ ਕਰਨ। ਸਾਫ਼ ਤਾਂ ਆਪਾਂ ਡੇਲੀ ਕਰਦੇ ਹੀ ਹਾਂ ਜੀ, ਹਰ ਰੋਜ਼। ਮਹੀਨੇ 20 ਦਿਨ ਬਾਅਦ ਚੰਗੀ ਤਰ੍ਹਾਂ ਜ਼ਰੂਰ ਸਾਫ਼ ਕਰਨੀ ਚਾਹੀਦੀ ਹੈ ਜੀ ਰਸੋਈ। ਇੱਥੇ ਆਪਾਂ ਹਰ ਟਾਈਮ ਖਾਣਾ ਬਣਾਉਂਦੇ ਹਾਂ ਜੀ। ਜੇ ਗੰਦੀ ਰਹਿੰਦੀ ਹੈ ਤਾਂ ਬਿਮਾਰੀਆਂ ਫੈਲਣਗੀਆਂ ਜੀ, ਜੇ ਗੰਦੀ ਰਹੂਗੀ ਰਸੋਈ। ਜਿੰਨੀ ਸਾਫ਼ ਹੋਊਗੀ ਉਨੀ ਵਧੀਆ। ਮਹੀਨੇ ਦਿਨ 20 ਦਿਨ ਬਾਅਦ ਵੀ ਜ਼ਰੂਰ ਸਾਫ਼ ਕਰਨੀ ਚਾਹੀਦੀ ਹੈ ਚੰਗੀ ਤਰ੍ਹਾਂ ਰਸੋਈ। ਇਹ ਆਪਾਂ ਸਾਰੀਆਂ ਚੀਜ਼ਾਂ ਚੱਕ ਕੇ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਇੱਥੇ ਤਾਂ ਵੈਸੇ ਵੀ ਲੀਰ ਮਾਰ ਦਿੰਦੇ ਆ ਜੀ ਆਪਾਂ ਸੈਲਫ ਤੇ ਤਾਂ, ਹਰ ਰੋਜ਼ ਹੀ ਮਾਰਦੇ ਆ, ਗੈਸ ਵੀ ਸਾਫ਼ ਕਰਦੇ ਆ। ਤੇ ਸਾਰਾ ਸਮਾਨ ਚੱਕ ਕੇ ਫਿਰ ਚੰਗੀ ਤਰ੍ਹਾਂ ਸੈਲਫ ਸਾਫ਼ ਹੋ ਜਾਂਦੀ ਹੈ ਜੀ। ਤੇ ਇੱਕ ਆਪਾਂ ਸੈਲਫ ਤੋਂ ਸਮਾਨ ਚੱਕਿਆ ਜੀ ਕੁਛ ਥੋੜ੍ਹਾ ਬਹੁਤਾ। ਖਾਲੀ ਜੀ ਸੈਲਫ ਤੇ ਕੰਮ ਕਰਨਾ ਬਹੁਤ ਵਧੀਆ ਲੱਗਦਾ ਹੈ। ਜਿੰਨਾ ਜ਼ਿਆਦਾ ਸਮਾਨ ਹੁੰਦਾ ਹੈ, ਉਲਝਿਆ ਜਿਹਾ ਰਹਿੰਦਾ ਜੀ ਕੰਮ ਓਨਾ ਚਿਰ, ਮਨ ਨੂੰ ਵਧੀਆ ਜਿਹਾ ਨਹੀਂ ਲੱਗਦਾ। ਇਹ ਸਾਰਾ ਸਮਾਨ ਆਪਾਂ ਨੀਚੇ ਰੱਖ ਦਾਂਗੇ ਫੱਟੇ ਤੇ ਕੁਛ, ਤੇ ਕੁਛ ਇੱਥੇ ਸੈੱਟ ਕਰ ਦਾਂਗੇ ਆਪਾਂ। ਖਾਣ ਵਾਲੀਆਂ ਚੀਜ਼ਾਂ ਇੱਥੇ ਰੱਖਣੀਆਂ ਪੈਂਦੀਆਂ ਨੇ ਜੀ। ਜੇ ਕਈ ਵਾਰੀ ਨੀਚੇ ਰੱਖ ਦਿੰਦੇ ਆ ਜਾਂ ਉੱਧਰ ਹੋਰ ਕਮਰੇ 'ਚ ਰੱਖ ਦਿੰਦੇ ਆ ਜੀ, ਫਿਰ ਕਈ ਵਾਰੀ ਭੁੱਲ ਜਾਂਦੇ ਆ ਖਾਣੀਆਂ, ਪਈਆਂ ਹੀ ਖਰਾਬ ਹੋ ਜਾਂਦੀਆਂ ਨੇ ਇਹ ਚੀਜ਼ਾਂ। ਤਾਂ ਕਰਕੇ ਖਾਣ ਵਾਲੀਆਂ ਚੀਜ਼ਾਂ ਫਿਰ ਰਸੋਈ 'ਚ ਰੱਖਦੇ ਹਾਂ ਜੀ। ਇਹ ਚੱਕ ਦਿੱਤੀਆਂ ਨੇ ਜੀ ਆਪਾਂ। ਮੂੰਗਫਲੀ ਆਪਾਂ ਸਾਹਮਣੇ ਟੰਗ ਦਿੱਤੀ ਜੀ ਟਾਕੀ ਤੇ। ਇੱਕ ਡੱਬਾ ਨੀਚੇ ਰੱਖ ਦਿੱਤਾ, ਭਾਜੀ ਨੀਚੇ ਰੱਖ ਦਿੱਤੀ ਹੈ ਜੀ ਵਿਆਹ ਦੀ ਆਈ ਹੋਈ। ਤੇ ਬਾਕੀ ਸਮਾਨ ਆਪਾਂ ਸੈੱਟ ਕਰ ਦਿੱਤਾ ਇੱਥੇ ਹੀ। ਗਿੱਲੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ ਸੈਲਫ ਆਪਾਂ, ਫਿਰ ਬਾਅਦ ਦੇ ਵਿੱਚ ਉੱਪਰ ਦੀ ਸੁੱਕਾ ਕੱਪੜਾ ਫੇਰਾਂਗੇ। ਸਾਰਾ ਇੱਧਰੋਂ ਵੀ ਸਾਫ਼ ਕਰਤਾ ਸੀਗਾ ਜੀ ਮਾਈਕ੍ਰੋਵੇਵ ਵੱਲੋਂ। ਮਾਈਕ੍ਰੋਵੇਵ ਨਹੀਂ ਖਿੱਚਿਆ ਉਰਾਂ ਆਪਾਂ, ਉਹ 3-4 ਕੁ ਦਿਨ ਹੋਏ ਨੇ, ਉੱਦੇ ਆਪਾਂ ਲੀਰ ਫੇਰ ਦਿੱਤੀ ਸੀ, ਅੱਜ ਨਹੀਂ ਖਿੱਚਿਆ, ਉੱਪਰੋਂ ਸਾਫ਼ ਕਰ ਦਿੱਤਾ ਸੀ ਸਾਰਾ। ਪਰਲੀ ਸਾਈਡ ਸਾਰਾ ਸਮਾਨ ਚੱਕ ਕੇ ਆਪਾਂ ਸਾਫ਼ ਕਰ ਦਿੱਤਾ ਜੀ ਚੰਗੀ ਤਰ੍ਹਾਂ।
ਠੰਡ ਹੈ, ਗਰਮੀ ਹੈ, ਸਫਾਈ ਤਾਂ ਜ਼ਰੂਰੀ ਹੈ ਜੀ, ਕਿਚਨ ਦੀ ਤਾਂ ਜ਼ਿਆਦਾਤਰ ਹੀ ਕਰਨੀ ਚਾਹੀਦੀ ਹੈ। ਹੁਣ ਆਪਾਂ ਕਰ ਲਾਂਗੇ ਜੀ ਗੈਸ ਸਾਫ਼। ਗੈਸ ਦੇ ਸਟੈਂਡ ਵੀ ਧੋ ਦਾਂਗੇ ਜੀ ਆਪਾਂ, ਧੋ ਕੇ ਰੱਖ ਦਾਂਗੇ, ਇੰਨੇ ਟਾਈਮ 'ਚ ਸੁੱਕ ਜਾਣਗੇ। ਗੈਸ ਸਾਫ਼ ਕਰਦੇ ਕਰਦੇ। ਸਾਫ਼ ਹੀ ਸੀਗਾ ਜੀ ਗੈਸ, ਅੱਜ ਥੰਦਾ ਨਹੀਂ ਸੀ ਕੋਈ, ਤਾਂ ਕਰਕੇ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਕਰ ਦਿੱਤਾ। ਜੇ ਦਾਲ ਦੇ ਸਿੱਟੇ ਜਾਂ ਘਿਓ ਵਗੈਰਾ ਦੇ ਹੁੰਦੇ ਨੇ, ਫਿਰ ਪਹਿਲਾਂ ਆਪਾਂ ਸਾਬਣ ਲਾ ਕੇ ਧੋ ਦਿੰਦੇ ਹਾਂ ਜੀ, ਸਾਬਣ ਵਾਲੀ ਲੀਰ ਫੇਰ ਦਿੰਦੇ ਹਾਂ, ਫਿਰ ਗਿੱਲੇ ਕੱਪੜੇ ਨਾਲ ਸਾਫ਼ ਕਰਦੇ ਹਾਂ ਜੀ, ਫਿਰ ਸੁੱਕੇ ਨਾਲ ਕਰਾਂਗੇ। ਕਈ ਵਾਰੀ ਕਰਨਾ ਪੈਂਦਾ ਜੀ ਸਾਫ਼, ਫਿਰ ਵਧੀਆ ਸਾਫ਼ ਹੁੰਦਾ। ਡੇਲੀ ਕਰਦੀ ਹਾਂ ਜੀ ਆਪਾਂ ਕੰਮ ਸਾਰੇ, ਕਈ ਵਾਰੀ ਮਨ ਹੀ ਨਾ ਹੋਵੇ ਜੀ ਜਾਂ ਸਿਹਤ ਠੀਕ ਨਾ ਹੋਵੇ ਤਾਂ ਕੰਮ ਰਹਿ ਜਾਂਦੇ ਨੇ, ਨਹੀਂ ਆਪਣੀ ਡਿਊਟੀ ਹੈ ਜੀ, ਕਰਨੇ ਹੀ ਕਰਨੇ ਨੇ ਡੇਲੀ। ਦੁਬਾਰੇ ਕੱਪੜਾ ਧੋ ਕੇ ਆਪਾਂ ਫੇਰ ਫੇਰ ਦਾਂਗੇ ਜੀ ਇੱਕ ਵਾਰੀ ਚੰਗੀ ਤਰ੍ਹਾਂ। ਰੋਟੀ ਬਣਾਉਣ ਕਰਕੇ ਆਟਾ ਜ਼ਿਆਦਾ ਖਿੰਡ ਜਾਂਦਾ ਜੀ ਗੈਸ 'ਤੇ, ਸੈਲਫ 'ਤੇ। ਜਿੱਦੇ ਚੁੱਲ੍ਹੇ 'ਤੇ ਬਣਾਉਂਦੇ ਹਾਂ, ਫਿਰ ਅੰਦਰ ਰਸੋਈ ਸਾਫ਼ ਰਹਿੰਦੀ ਹੈ, ਫਿਰ ਕੋਈ ਖਲਾਰਾ ਨਹੀਂ ਹੁੰਦਾ ਰਸੋਈ 'ਚ, ਰੋਟੀ ਨਾਲੇ ਵੱਧ ਹੁੰਦਾ ਜੀ। ਕਈ ਵਾਰ ਇਕੱਲੀਆਂ ਰੋਟੀਆਂ ਬਣਾਉਣੀਆਂ ਹੁੰਦੀਆਂ ਜੀ, ਦਾਲ ਸਬਜ਼ੀ ਬਣੀ ਹੁੰਦੀ ਹੈ, ਫਿਰ ਐਂ ਹੋ ਜਾਂਦਾ ਜੀ ਵੀ ਚੁੱਲ੍ਹੇ 'ਤੇ ਕੀ ਅੱਗ ਮਚਾਵਾਂਗੇ, ਥੋੜ੍ਹੇ ਜਿਹੇ ਕੰਮ ਲਈ ਇੱਥੇ ਹੀ ਬਣਾ ਲੈਂਦੇ ਹਾਂ। ਇੱਧਰਲੀ ਸਾਈਡ ਤੋਂ ਵੀ ਆਪਾਂ ਸਾਰੇ ਚੱਕਲੇ ਵੇਲਣੇ ਵਾਲਾ ਸਟੈਂਡ ਵੀ ਚੱਕ ਕੇ ਸਾਫ਼ ਕਰ ਦਿੱਤਾ ਜੀ, ਅਤੇ ਤੇਲ ਵਾਲੀਆਂ ਬੋਤਲਾਂ ਵੀ ਚੱਕ ਕੇ ਸਾਰਾ ਕੁਛ ਸਾਫ਼ ਕਰ ਦਾਂਗੇ। ਗਰਦ ਪੈ ਜਾਂਦੀ ਹੈ ਜੀ, ਹੁਣ ਸਿਆਲ 'ਚ ਤਾਂ ਥੋੜ੍ਹੀ ਜਿਹੀ ਘੱਟ ਹੈ ਗਰਦ, ਫਿਰ ਵੀ ਜੇ 5-4 ਦਿਨ ਨਾ ਸਾਫ਼ ਕਰੀਏ ਫਿਰ ਗਰਦ ਜੀ ਦਿਖਣ ਲੱਗ ਜਾਂਦੀ ਹੈ ਜੀ। ਕੰਚ ਦੇ ਭਾਂਡੇ ਜਾਂ ਮਿੱਟੀ ਦੇ ਸੋਹਣੇ ਲੱਗਦੇ ਨੇ ਜੀ, ਚੀਜ਼ਾਂ ਪਾਈਆਂ ਹੋਈਆਂ ਕੰਚ ਦਿਆਂ 'ਚ ਵਧੀਆ ਲੱਗਦੀਆਂ ਨੇ, ਪਰ ਰੱਖਣੇ ਧਿਆਨ ਨਾਲ ਪੈਂਦੇ ਨੇ। ਇੱਕ ਇਹ ਆਪਣੇ ਹੁਣ ਪੱਥਰ ਲੱਗੇ ਹੁੰਦੇ ਨੇ ਜੀ ਰਸੋਈਆਂ 'ਚ, ਜੇ ਥੋੜ੍ਹਾ ਜਿਹਾ ਵੀ ਜ਼ੋਰ ਨਾਲ ਧਰਿਆ ਗਿਆ ਤਾਂ ਉੱਥੇ ਫੁੱਟ ਜਾਂਦੇ ਨੇ। ਤਾਂ ਕਰਕੇ ਆਪਾਂ ਬੋਤਲਾਂ ਦੇ ਥੱਲੇ ਸਪੰਜ ਰੱਖ ਲੈਂਦੇ ਹਾਂ ਜੀ, ਉੱਪਰ ਰੱਖ ਦਿੰਦੇ ਹਾਂ ਬੋਤਲਾਂ। ਹੁਣ ਇਹ ਫੇਰ ਦਾਂਗੇ ਜੀ ਆਪਾਂ ਸੁੱਕਾ ਤੌਲੀਆ। ਇਹ ਰਸੋਈ ਵਾਲਾ ਤੌਲੀਆ ਹੀ ਹੈ ਜੀ, ਕਿਚਨ ਟਾਵਲ ਧੋਣ ਵਾਲਾ ਸੀਗਾ ਅੱਜ, ਤਾਂ ਕਰਕੇ ਆਪਾਂ ਇਹਦੇ ਨਾਲ ਹੀ ਸਾਫ਼ ਕਰ ਦਿੱਤਾ, ਉੱਪਰ ਫੇਰ ਦਿੱਤਾ ਜੀ ਸੁੱਕਾ।
ਸੁੱਕਾ ਕੱਪੜਾ ਫੇਰ ਕੇ ਗੈਸ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਤੇ ਸੈਲਫ ਵੀ ਚੰਗੀ ਤਰ੍ਹਾਂ ਹੋ ਜਾਂਦੀ ਹੈ ਜੀ ਸਾਫ਼। ਜੇ ਸੁੱਕਾ ਕੱਪੜਾ ਨਹੀਂ ਫੇਰਦੇ, ਫਿਰ ਪਾਣੀ ਦੇ ਦਾਗ ਜਿਹੇ ਰਹਿ ਜਾਂਦੇ ਨੇ। ਇਹ ਬੋਤਲਾਂ ਆਪਾਂ ਸਾਫ਼ ਕਰਕੇ ਰੱਖ ਦਿੱਤੀਆਂ ਨੇ ਜੀ। ਹੁਣ ਮਾਈਕ੍ਰੋਵੇਵ ਵੀ ਸਾਫ਼ ਕਰ ਲਾਂਗੇ ਉੱਪਰੋਂ। ਇਹ ਸੀਸੀਆਂ ਤੇ ਗਰਦ ਪੈ ਜਾਂਦੀ ਹੈ ਜੀ। ਇੱਕ ਕਾਲੇ ਰੰਗ ਤੇ ਥੋੜ੍ਹੀ ਜਿਹੀ ਵੀ ਗਰਦ ਪਈ ਹੋਵੇ, ਫਿਰ ਉਹ ਚਮਕਦੀ ਹੈ, ਵਧੀਆ ਨਹੀਂ ਲੱਗਦੀ। ਸੁੱਕਾ ਕੱਪੜਾ ਫੇਰ ਦਿੱਤਾ ਸੀਗਾ ਜੀ ਮਾਈਕ੍ਰੋਵੇਵ ਤੇ, ਗਰਦ ਸੀਗੀ ਥੋੜ੍ਹੀ ਜਿਹੀ, ਹੋਰ ਕੁਛ ਨਹੀਂ ਲੱਗਿਆ ਹੋਇਆ ਸੀ। ਤੇ ਉੱਪਰਲਾ ਕੱਪੜਾ ਵੀ ਆਪਾਂ ਝਾੜ ਕੇ ਦੁਬਾਰਾ ਵਸਾ ਦਿੱਤਾ। ਹੁਣ ਇਹ ਸਾਰੀਆਂ ਸੀਸੀਆਂ ਕਰ ਦਾਂਗੇ ਜੀ ਮਸਾਲੇ ਵਾਲੀਆਂ ਸਾਫ਼ ਆਪਾਂ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਾਂ ਨੂੰ ਸਪੋਰਟ ਕਰ ਰਹੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਵੀਡੀਓ ਲਾਈਕ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਵੀਡੀਓ ਨੂੰ ਸ਼ੇਅਰ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਨਵੇਂ ਆਏ ਨੇ ਜੀ ਚੈਨਲ ਤੇ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਸਪੋਰਟ ਵੱਧ ਤੋਂ ਵੱਧ ਕਰਨਾ ਜੀ। ਇਹ ਸੀਸੀਆਂ ਆਪਾਂ ਕਰ ਲਈਆਂ ਨੇ ਜੀ ਸਾਫ਼ ਤੇ ਫੁੱਲ ਵੀ ਝਾੜ ਦਿੱਤਾ ਹੈ। ਜ਼ਿਆਦਾ ਸੀਸੀਆਂ ਨੇ ਜੀ, ਅੱਧੀਆਂ ਤਾਂ ਖਾਲੀ ਨੇ ਵਿੱਚ। ਤੇ ਘੱਟ ਹੀ ਸਮਾਨ ਪਾ ਕੇ ਆਪਾਂ ਮਾਈਕ੍ਰੋਵੇਵ ਦੇ ਉੱਤੇ ਰੱਖਦੇ ਹਾਂ, ਜ਼ਿਆਦਾ ਵਜ਼ਨ ਨਹੀਂ ਰੱਖਦੇ ਮਾਈਕ੍ਰੋਵੇਵ ਤੇ। ਜਿਹੜੇ ਮੇਨ ਮਸਾਲੇ ਹੁੰਦੇ ਨੇ, ਉਹੀ ਪਾਉਂਦੇ ਆ ਜੀ ਇਹਨਾਂ ਦੇ ਵਿੱਚ। ਜ਼ਿਆਦਾ ਹੁੰਦੇ ਨੇ ਉਹ ਤਾਂ ਆਪਾਂ ਡੱਬਿਆਂ 'ਚ ਪਾ ਕੇ ਸਾਈਡ ਤੇ ਰੱਖ ਲੈਂਦੇ ਹਾਂ। ਨਿੱਕੀਆਂ ਨਿੱਕੀਆਂ ਚੀਜ਼ਾਂ ਰੱਖਣੀਆਂ ਪੈਂਦੀਆਂ ਨੇ ਜੀ, ਕਈ ਵਾਰੀ ਆਪਾਂ ਧਰ ਕੇ ਭੁੱਲ ਜਾਂਦੇ ਹਾਂ। ਛੋਟੀ ਛੋਟੀਆਂ ਹੁੰਦੀਆਂ ਤਾਂ ਸਾਰੀਆਂ ਲਿਆਂਦੀਆਂ ਹੋਈਆਂ ਨੇ ਜੀ ਪਾਉਣ ਵਾਲੀਆਂ, ਦਾਲਾਂ ਪਾਣੀ 'ਚ ਕੋਈ ਹੋਰ ਚੀਜ਼ ਬਣਾਉਣੀ ਹੈ, ਪਰ ਟਾਈਮ ਤੇ ਆਪਾਂ ਨੂੰ ਕਈ ਵਾਰੀ ਨਹੀਂ ਲੱਭਦੀ ਹੁੰਦੀ। ਇੱਥੇ ਆਪਾਂ ਸੀਸੀਆਂ 'ਚ ਪਾ ਕੇ ਰੱਖ ਲੈਂਦੇ ਹਾਂ ਜੀ, ਜਦੋਂ ਲੋੜ ਹੁੰਦੀ ਹੈ ਤਾਂ ਚੱਕੀ ਜਾਂਦੀ ਹੈ। ਤੇ ਆਪਾਂ ਗੈਸ ਦੇ ਸਟੈਂਡ ਵੀ ਰੱਖ ਦਿੱਤੇ ਨੇ ਜੀ ਉੱਪਰ ਸਾਫ਼ ਕਰਕੇ। ਹੁਣ ਇੱਧਰ ਸਾਫ਼ ਕਰਾਂਗੇ ਜੀ ਆਪਾਂ ਸਿੰਕ। ਸੁੱਕੇ ਭਾਂਡੇ ਆਪਾਂ ਉੱਪਰ ਰੱਖ ਦਿੰਦੇ ਹਾਂ ਪਹਿਲਾਂ। ਭਾਂਡੇ ਤਾਂ ਆਪਾਂ ਸਾਫ਼ ਕਰ ਲਏ ਸੀਗੇ ਜੀ, ਇੱਕ ਦੋ ਹੀ ਰਹਿੰਦੇ ਨੇ। ਇਹ ਸੁੱਕੇ ਭਾਂਡੇ ਚੱਕ ਕੇ ਸਾਫ਼ ਕਰ ਲਾਂਗੇ ਤੇ ਸਿੰਕ ਅੱਜ ਆਪਾਂ ਸਾਬਣ ਨਾਲ ਹੀ ਧੋ ਦਾਂਗੇ ਜੀ।
ਕਦੇ ਕਦੇ ਜਿਹੜੀ ਸਪਰੇਅ ਲਿਆਂਦੀ ਹੋਈ ਹੈ ਜੀ, ਉਹਦੇ ਨਾਲ ਸਾਫ਼ ਕਰ ਦਿੰਦੇ ਹਾਂ ਤੇ ਜਾਂ ਫਿਰ ਸਾਬਣ ਨਾਲ ਕਰ ਦਿੰਦੇ ਹਾਂ। ਹਰ ਟਾਈਮ ਭਾਂਡੇ ਮਾਂਜਣ ਕਰਕੇ ਜੀ ਇੱਥੇ ਸਿੱਟੇ ਬਹੁਤ ਜ਼ਿਆਦਾ ਪੈ ਜਾਂਦੇ ਨੇ, ਕੁਛ ਸਾਬਣ ਦੇ ਹੋ ਜਾਂਦੇ ਨੇ, ਕੁਛ ਪਾਣੀ ਵਾਲੇ ਹੋ ਜਾਂਦੇ ਨੇ। ਟੂਟੀਆਂ 'ਤੇ ਵੀ ਸਾਬਣ ਵਾਲਾ ਹੱਥ ਲੱਗ ਗਿਆ, ਕਈ ਵਾਰੀ ਆਟੇ ਵਾਲਾ ਲੱਗ ਗਿਆ ਜੀ, ਕੰਮ ਕਰਦੇ ਕਰਦੇ ਲੱਗ ਹੀ ਜਾਂਦੇ ਨੇ ਜੀ। ਡੇਲੀ ਸਾਫ਼ ਕਰਨੀਆਂ ਪੈਂਦੀਆਂ ਨੇ, ਫੇਰ ਹੀ ਸਾਫ਼ ਰਹਿੰਦੀਆਂ ਨੇ ਜੀ। ਤੇ ਆਪਾਂ ਰੋਟੀ ਵਾਲਾ ਡੱਬਾ ਸਾਫ਼ ਕਰਿਆ ਸੀ, ਉਹ ਵੀ ਚੱਕ ਦਿੱਤਾ ਸਾਈਡ 'ਤੇ। ਦੋ ਚਾਰ ਕੁ ਭਾਂਡੇ ਸੀਗੇ ਜੀ ਬਸ ਮਾਂਜਣ ਵਾਲੇ। ਜੇ ਨਾਲ ਹੁੰਦੇ ਭਾਂਡੇ ਮਾਂਜ ਲੈਂਦੇ ਹਾਂ ਤਾਂ ਵਧੀਆ ਰਹਿੰਦਾ ਜੀ ਹਜੇ। ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਠੰਡ ਦੇ ਵਿੱਚ ਮਾਂਜਣੇ ਵੀ ਔਖੇ ਨੇ ਤੇ ਦਾਲ ਪਾਣੀ ਵੀ ਉਹਨਾਂ 'ਤੇ ਜੰਮ ਜਾਂਦਾ ਪਿਆ ਤੇ ਫਿਰ ਚੰਗੀ ਤਰ੍ਹਾਂ ਨਹੀਂ ਮਾਂਜੇ ਜਾਂਦੇ ਜੀ, ਦੱਬ ਕੇ ਮਾਂਜਣੇ ਪੈਂਦੇ ਨੇ ਜਾਂ ਗਰਮ ਪਾਣੀ ਪਾਉਣਾ ਪੈਂਦਾ। ਮੈਂ ਜ਼ਿਆਦਾਤਰ ਠੰਡੇ ਪਾਣੀ ਨਾਲ ਭਾਂਡੇ ਧੋ ਲੈਂਦੀ ਹਾਂ ਜੀ। ਗਰਮ 'ਚ ਪਾ ਲਏ ਹੱਥ, ਕਦੇ ਠੰਡੇ 'ਚ ਪਾ ਲਏ, ਫਿਰ ਹੱਥ ਖਰਾਬ ਹੋ ਜਾਂਦੇ ਨੇ ਜ਼ਿਆਦਾ। ਜੇ ਆਪਾਂ ਠੰਡੇ ਪਾਣੀ ਨਾਲ ਧੋਂਦੇ ਹਾਂ, ਫਿਰ ਨਹੀਂ ਖਰਾਬ ਹੁੰਦੇ। ਠੰਡਾ ਮਤਲਬ ਜ਼ਿਆਦਾ ਠੰਡਾ ਵੀ ਨਹੀਂ ਹੁੰਦਾ ਜੀ, ਜਦੋਂ ਮੋਟਰ ਚਲਾਉਂਦੇ ਹਾਂ ਆਪਾਂ, ਨਿੱਘਾ ਪਾਣੀ ਆਉਂਦਾ, ਉਹਦੇ ਨਾਲ ਧੋ ਲੈਂਦੇ ਹਾਂ। ਤੇ ਹੁਣ ਆਪਾਂ ਸਾਬਣ ਲਾ ਕੇ ਸਾਰੇ ਸਾਫ਼ ਕਰ ਦਾਂਗੇ ਜੀ, ਧੋ ਦਾਂਗੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ। ਇੱਧਰ ਸਾਬਣ ਦੇ ਸਿੱਟੇ ਪੈ ਜਾਂਦੇ ਨੇ ਜੀ। ਜੇ ਸਾਬਣ ਨਹੀਂ ਲੱਗੀ ਹੁੰਦੀ ਟੂਟੀਆਂ 'ਤੇ ਤਾਂ ਥੋੜ੍ਹਾ ਜਿਹਾ ਗਿੱਲੇ ਕਰਕੇ ਸੁੱਕੇ ਕੱਪੜੇ ਨਾਲ ਵੀ ਉਹ ਕਰ ਦਿੰਦੇ ਹਾਂ ਜੀ ਸਾਫ਼, ਤਾਂ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀਆਂ ਨੇ ਟੂਟੀਆਂ। ਸਿੰਕ ਤਾਂ ਧੋਣੇ ਪੈਂਦੇ ਨੇ ਜੀ ਸਾਬਣ ਲਾ ਕੇ। ਜਦੋਂ ਭਾਂਡੇ ਧੋਂਦੇ ਹਾਂ ਤਾਂ ਆਲੇ ਦੁਆਲੇ ਵੀ ਸਿੱਟੇ ਪੈ ਜਾਂਦੇ ਨੇ, ਸੈਲਫਾਂ 'ਤੇ ਵੀ ਪੈ ਜਾਂਦੇ ਨੇ ਇੱਧਰ ਸਾਈਡ 'ਤੇ। ਭਾਂਡੇ ਰਹਿੰਦੇ ਹਰ ਟਾਈਮ ਨੇ ਜੀ, ਜਿੰਨੇ ਆਪਾਂ ਮਰਜ਼ੀ ਮਾਂਜ ਲਈਏ, ਸਿੰਕ ਖਾਲੀ ਕਰ ਲਈਏ, ਥੋੜ੍ਹੇ ਟਾਈਮ ਬਾਅਦ ਫਿਰ ਹੋ ਜਾਂਦੇ ਨੇ। ਲਓ ਜੀ, ਰਸੋਈ ਹੋ ਗਈ ਸਾਫ਼ ਆਪਣੀ। ਵੀਡੀਓ ਆਪਣੀ ਕੱਟ ਹੋ ਗਈ ਸੀਗੀ ਜੀ ਆਪਣੇ ਆਪੇ, ਤੇ ਬਾਅਦ ਚ ਬਣਾਈ ਹੈ ਫਿਰ। ਬਿਲਕੁਲ ਸਾਫ਼ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।